ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਤੇ ਤਾਜ਼ੀ ਵੀਡੀਓ, ਤੇ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਤਾਜ਼ੇ ਸੂਏ ਪਸ਼ੂ ਜਿਹੜੇ ਪੂਰੇ ਦੁੱਧ ਤੇ ਨਹੀਂ ਆਉਂਦੇ, ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਤੇ ਸਾਰੀ ਡਿਟੇਲ ਵਿੱਚ, ਤੇ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਤੁਹਾਡੇ ਵੀ ਕੋਈ ਮੱਝ ਹੈਗੀ ਆ ਪੰਦਰਾਂ ਲੀਟਰ ਦੁੱਧ ਦੇਣ ਵਾਲੀ ਜਾਂ ਉਸ ਤੋਂ ਵੱਧ ਉਹ ਨਹੀਂ ਦੇ ਰਹੀ, ਜਾਂ ਤੁਹਾਡੀ ਗਾਂ ਪੱਚੀ ਲੀਟਰ ਦੁੱਧ ਦੇਣ ਵਾਲੀ ਹੈ ਉਹ ਨਹੀਂ ਦੇ ਰਹੀ, ਤੇ ਆਹ ਵੀਡੀਓ ਵਿੱਚ ਤੁਹਾਨੂੰ ਲਾਸਟ ਤੱਕ ਦੇਖਿਓ ਤੇ ਵੀਰਾਂ ਨੂੰ ਦੱਸਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਤੁਹਾਡਾ ਪਸ਼ੂ ਵੀ ਵੱਧ ਤੋਂ ਵੱਧ ਦੁੱਧ ਦੇ ਸਕਦਾ, ਆਪਦੇ ਪੀਕ ਲੈਵਲ ਤੇ ਕਿਵੇਂ ਪਹੁੰਚ ਸਕਦਾ। ਤੇ ਬਈ ਹਜੇ ਜਿਹੜੇ ਵੀਰ ਚੈਨਲ ਤੇ ਆਪਣੇ ਨਵੇਂ ਆਏ ਆ, ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਦਿਓ, ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਬਈ, ਤੇ ਵੀਡੀਓ ਨੂੰ ਆਪਾਂ ਐਂਡ ਤੱਕ ਦੇਖਣਾ ਜ਼ਰੂਰ। ਹਾਂਜੀ ਬਈ, ਵੀਡੀਓ ਸਟਾਰਟ ਕਰਦੇ ਹਾਂ ਆਪਾਂ। ਹਾਂਜੀ ਬਈ, ਜਦੋਂ ਆਪਣਾ ਪਸ਼ੂ ਸੂੰਦਾ ਹੈ, ਉਸ ਤੋਂ ਬਾਅਦ ਜਿਹੜਾ ਆਪਣਾ ਪਸ਼ੂ ਹੁੰਦਾ ਉਹ ਬਹੁਤ ਹੀ ਜ਼ਿਆਦਾ ਤਣਾਅ ਅਤੇ ਸਟਰੈਸ ਵਿੱਚ ਹੁੰਦਾ ਹੈ। ਉਹ ਪਸ਼ੂ ਦਾ ਜਿਹੜਾ ਪੀਰੀਅਡ ਹੁੰਦਾ ਬਈ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਗਾ, ਅਤੇ ਉਸ ਤੋਂ ਬਾਅਦ ਜਦੋਂ ਪਸ਼ੂ ਦੀ ਜੇਰ ਪੈਂਦੀ ਪੈਣ ਵਾਲੀ ਹੁੰਦੀ ਆ ਬਈ, ਉਹ ਉਹ ਪੀਰੀਅਡ ਜਿਹੜਾ ਟਾਈਮ ਹੁੰਦਾ ਗਾ ਸਟਰੈਸ ਅਤੇ ਤਣਾਅ ਵਿੱਚ ਹੁੰਦਾ ਗਾ। ਜਦੋਂ ਪਸ਼ੂ ਪਿਆ ਬਈ, ਉਦੋਂ ਆਹ ਜੈਲ ਜਿਹੜੀ ਹੁੰਦੀ ਆ ਆਪਣੀ ਕੈਲਸ਼ੀਅਮ ਮਸਟ ਜੈਲ ਹੁੰਦੀ ਹੈਗੀ, ਆਪਾਂ ਨੂੰ ਆਮ ਹੀ ਮੈਡੀਕਲ ਦੁਕਾਨ ਤੋਂ ਮਿਲ ਜਾਣੀ ਆ। ਉਹ ਆਪਾਂ ਬਈ ਉਦੋਂ ਨਾਲ ਦੀ ਨਾਲ ਪਸ਼ੂ ਨੂੰ ਪਿਆ ਦੇਣੀ ਆ, ਅਤੇ ਉਸ ਤੋਂ ਬਾਅਦ ਚੌਵੀ ਘੰਟਿਆਂ ਬਾਅਦ ਆਪਾਂ ਫੇਰ ਇਹ ਜਿਹੜੀ ਜੈਲ ਪਿਆ ਦੇਣੀ ਹੈਗੀ। ਉਸ ਤੋਂ ਬਾਅਦ ਫੇਰ ਤੀਜੇ ਦਿਨ ਆਪਾਂ ਚੌਵੀ ਘੰਟੇ ਬਾਅਦ ਆਪਾਂ ਇਹ ਜੈਲ ਪਿਆ ਦੇਣੀ ਹੈ। ਇਸ ਨਾਲ ਜਿਹੜੀ ਪਸ਼ੂ ਦੀ ਐਨਰਜੀ ਹੁੰਦੀ ਹੈਗੀ, ਜਿਹਦੀ ਕਮੀ ਆਉਂਦੀ ਹੈ ਪਸ਼ੂ ਨੂੰ ਜਾਂ ਜਿਹਦੇ ਸਟਰੈਸ ਅਤੇ ਤਣਾਅ ਹੁੰਦਾ ਹੈ ਪਸ਼ੂ, ਉਹ ਸਹੀ ਹੋ ਜਾਂਦਾ ਹੈਗਾ ਅਤੇ ਐਨਰਜੀ ਵੀ ਆਪਾਂ ਨੂੰ ਫੁੱਲ ਮਿਲ ਜਾਂਦੀ ਹੈ ਇਸ ਜੈਲ ਨਾਲ। ਅਤੇ ਮਿੱਤਰੋ, ਜੇ ਤੁਹਾਨੂੰ ਇਹ ਜੈਲ ਨਹੀਂ ਮਿਲਦੀ ਤਾਂ ਇੱਕ ਮੈਡੀਕਲ ਤੋਂ ਮਿਲ ਜਾਂਦੀ ਹੋਊਗੀ, ਨਵੀਂ ਆਈ ਹੈ ਕੈਲਸ਼ੀਅਮ ਮਸਟ ਐਡਵਾਂਸ ਜੈਲ ਆਈ ਹੈਗੀ ਇੱਕ ਆਪਣੇ ਦੁਕਾਨਾਂ 'ਤੇ ਬਈ, ਉਹ ਦੇਣੀ ਹੈਗੀ। ਉਹਦੇ ਵਿੱਚ ਆਪਣਾ ਕੈਲਸ਼ੀਅਮ, ਮੈਗਨੀਸ਼ੀਅਮ, ਫੋਸਫੇਟ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ, ਅਤੇ ਉਹ ਆਪਾਂ ਹਫ਼ਤੇ 'ਚ ਇੱਕ ਟਾਈਮ ਹੀ ਦੇਣੀ, ਜੇ ਤੁਹਾਡਾ ਪਸ਼ੂ ਸੂ ਪਿਆ ਉਦੋਂ ਦੇ ਦੇਣੀ ਹੈ, ਉਸ ਤੋਂ ਹਫ਼ਤੇ ਬਾਅਦ ਦੇਣੀ ਹੈ ਇਹ ਜੈਲ, ਅਤੇ ਇਹ ਵੀ ਬਹੁਤ ਹੀ ਜ਼ਿਆਦਾ ਕੰਮ ਦੀ ਹੈ ਮਿੱਤਰੋ। ਅਤੇ ਜੇ ਆਪਾਂ ਇਹ ਚੀਜ਼ਾਂ ਇਹ ਚੀਜ਼ਾਂ ਨਹੀਂ ਦਿੰਦੇ ਤਾਂ ਕੈਲਸ਼ੀਅਮ ਦੀ ਕਮੀ ਹੋ ਜੂਗੀ ਅਤੇ ਬਈ ਆਪਣੇ ਪਸ਼ੂ ਦਾ ਜਿਹੜਾ ਤੁਹਾਡਾ ਪਸ਼ੂ ਆ ਜਿਹੜਾ ਬੈਠ ਜੂਗਾ, ਅਤੇ ਇਸ ਤੋਂ ਬਾਅਦ ਤੁਹਾਡੇ ਪਸ਼ੂ ਨੂੰ ਜਿਹੜਾ ਮਿਲਕ ਫੀਵਰ ਨਾਮ ਦੀ ਬਿਮਾਰੀ ਦਾ ਸ਼ਿਕਾਰ ਹੋ ਜੂਗਾ। ਅਤੇ ਜੇ ਮਿਲਕ ਫੀਵਰ ਦੀ ਬਿਮਾਰੀ ਹੋ ਗਈ ਤਾਂ ਮਿੱਤਰੋ ਬਹੁਤ ਹੀ ਜ਼ਿਆਦਾ ਖਤਰਾ ਤੁਹਾਡੇ ਪਸ਼ੂ ਦਾ, ਲੇਵਾ ਸੁੱਜ ਜੂਗਾ ਇਸ ਨਾਲ। ਬਈ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਅਤੇ ਜਾਂ ਜਦੋਂ ਤੁਹਾਡਾ ਪਸ਼ੂ ਸੂੰਦਾ ਗਾ, ਉਸ ਨਾਲ ਧੱਕਾ ਨਹੀਂ ਕਰਨਾ ਗਾ, ਬਾਹਲਾ ਧੱਕਾ ਨਹੀਂ ਕਰਨਾ ਗਾ। ਅਤੇ ਇਸ ਤੋਂ ਬਾਅਦ ਮਿੱਤਰੋ, ਜੇ ਤਾਂ ਤੁਹਾਡਾ ਪਸ਼ੂ ਸੂ ਪਿਆ, ਉਸ ਤੋਂ ਬਾਅਦ ਤੁਸੀਂ ਆਪਦੇ ਪਸ਼ੂ ਨੂੰ ਦੋ ਤੋਂ ਤਿੰਨ ਕਿਲੋ ਫੀਡ ਹੀ ਦੇਣੀ ਆ। ਆਪਾਂ ਹੌਲੀ ਹੌਲੀ ਫੀਡ ਵਧਾਵਾਂਗੇ ਪਸ਼ੂ ਦੀ। ਅਤੇ ਬਈ ਪੱਠੇ ਵੀ ਆਪਾਂ ਆਏਂ ਨਹੀਂ ਵੀ ਆਪਾਂ ਖੁਰਲੀ ਭਰ ਲਈ, ਹਿਸਾਬ ਜਿਹੇ ਦੇ ਪੱਠੇ ਰੱਖਣੇ ਜਿੰਨੇ ਕੁ ਪਸ਼ੂ ਖਾ ਸਕੇ ਅਤੇ ਔਖਾ ਨਾ ਹੋਵੇ ਹੋ ਸਕੇ। ਅਤੇ ਇਸ ਨਾਲ ਤੁਹਾਡਾ ਬਹੁਤ ਹੀ ਜ਼ਿਆਦਾ ਛੇਤੀ ਤੁਹਾਡਾ ਪਸ਼ੂ ਦੁੱਧ ਵਧੂਗਾ, ਐਨਰਜੀ ਜਿੰਨੀ ਕੁ ਮਿਲੂਗੀ ਉਹਨੂੰ ਅਤੇ ਬਹੁਤ ਹੀ ਜ਼ਿਆਦਾ ਮਿਲੂਗੀ। ਜਦੋਂ ਤੁਹਾਡਾ ਪਸ਼ੂ ਬਈ ਸੂ ਪਿਆ ਅਤੇ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਦੇਣੀ ਆਪਦੇ ਆਪਣੇ ਪਸ਼ੂ ਨੂੰ, ਜੇਕਰ ਕੋਈ ਵੀ ਇਨਫੈਕਸ਼ਨ ਇਨਫੈਕਸ਼ਨ ਹੋ ਗਈ, ਸਾਰਿਆਂ ਤੋਂ ਆਰਾਮ ਆ ਜਾਊਗਾ। ਕਈ ਵਾਰ ਕੀ ਹੁੰਦਾ ਕਿ ਜਦੋਂ ਜੇਰ ਪੈਣ ਲੱਗ ਜਾਂਦੀ ਹੈ ਅਤੇ ਜੇ ਆਪਣੇ ਪਸ਼ੂ ਦੀ ਜੇਰ ਨਹੀਂ ਪੈਂਦੀ ਤਾਂ ਆਪਾਂ ਜਿਹੜਾ ਡਾਕਟਰ ਨੂੰ ਸੱਦ ਕੇ ਕਢਾਉਂਦੇ ਹੈਗੇ, ਉਹਨਾਂ ਇਨਫੈਕਸ਼ਨ ਬਣ ਜਾਂਦੀ ਹੈ। ਅਤੇ ਇਸ ਕਰਕੇ ਵੀ ਧਿਆਨ ਗੱਲ ਦਾ ਧਿਆਨ ਰੱਖੋ ਇਹ ਗੱਲ ਦਾ ਵੀ ਇਸ ਕਰਕੇ ਵੀ ਤੁਹਾਡਾ ਪਸ਼ੂ ਦੁੱਧ ਨਹੀਂ ਵਧਾ ਰਿਹਾ ਤਾਂ ਉਸ ਵਾਸਤੇ ਵੀ ਮੈਡੀਕਲ 'ਚੋਂ ਦਵਾਈਆਂ ਲੈ ਕੇ ਆਇਓ। ਅਤੇ ਜਾਂ ਇੱਕ ਇਹ ਲੀਟਰ ਇਹ ਹਿਮਾਲਿਆ ਦਾ ਪ੍ਰੋਡਕਟ ਆਉਂਦਾ, ਹੇਮ ਰੋਪ ਪ੍ਰੋਡਕਟ ਹੈਗਾ, ਅਤੇ ਇਹ ਬਈ ਦੇਣਾ ਤੁਸੀਂ ਆਪਦੇ ਪਸ਼ੂ ਨੂੰ, ਦੁੱਧ ਵਧਾਉਣ ਵਿੱਚ ਬਹੁਤ ਹੀ ਜ਼ਿਆਦਾ ਲਾਭਦਾਇਕ ਆ। ਜੇ ਤੁਸੀਂ ਆਪਦੇ ਪਸ਼ੂ ਨੂੰ ਕਾੜਾ ਦਿੰਦੇ ਹੈਗੇ, ਫਿਰ ਬਈ ਇਹ ਜਿਹੜਾ ਜਿਹੜਾ ਤੁਹਾਨੂੰ ਲੀਟਰ ਦੱਸਿਆ ਹੇਮ ਪੋਪ ਦਾ, ਹੇਮ ਰੋਪ ਦਾ, ਹਿਮਾਲਿਆ ਦੇ ਹੇਮ ਰੋਪ ਦਾ, ਇਹ ਤੁਸੀਂ ਨਹੀਂ ਦੇਣਾ। ਜੇ ਤੁਸੀਂ ਕਾੜਾ ਨਹੀਂ ਦਿੰਦੇ ਤਾਂ ਆਹ ਲੀਟਰ ਲਿਆ ਕੇ ਦੇ ਦਿਓ, ਇਹਦੇ ਨਾਲ ਤੁਹਾਡੇ ਪਸ਼ੂ ਦਾ ਬਹੁਤ ਹੀ ਜ਼ਿਆਦਾ ਫਰਕ ਪਊਗਾ। ਅਤੇ ਮਿੱਤਰੋ, ਇਹ ਇਹ ਤੁਸੀਂ ਦੇਣਾ ਕਿਵੇਂ ਆ? ਇਹ ਤੁਸੀਂ ਸੌ ਐਮ ਐਲ ਸੁਬਾਹ ਦੇਣਾ ਅਤੇ ਸੌ ਐਮ ਐਲ ਸ਼ਾਮ ਨੂੰ ਦੇਣਾ ਗਾ। ਇਹ ਬਈ ਦੋ ਸੌ ਐਮ ਐਲ ਦਿਨ ਵਿੱਚ ਦੇਣਾ ਆਪਾਂ ਪਹਿਲੇ ਚਾਰ ਦਿਨ ਇਹ ਲੀਟਰ ਦੇ, ਅਤੇ ਇੱਦੋਂ ਅਗਲੇ ਅਗਲੇ ਜਦੋਂ ਦਿਨ ਰਹਿ ਗਏ ਤਿੰਨ ਜਾਂ ਚਾਰ ਦਿਨ ਚੱਲੂਗਾ, ਹਫ਼ਤਾ ਚੱਲਦਾ ਹੁੰਦਾ ਇਹ ਲੀਟਰ, ਉਦੋਂ ਬਾਅਦ 'ਚ ਆਪਾਂ ਦੋ ਸੌ ਦੋ ਸੌ ਐਮ ਐਲ ਕਰ ਦੇਣਾ। ਇਹਦੇ ਨਾਲ ਤੁਸੀਂ ਦੇਖੋਗੇ ਤੁਹਾਡਾ ਜਿਹੜਾ ਪਸ਼ੂ ਆ ਉਹ ਬਹੁਤ ਹੀ ਛੇਤੀ ਅਤੇ ਜਲਦੀ ਨਾਲ ਦੁੱਧ ਵਧਾ ਰਿਹਾ ਕਿ ਇੱਕਦਮ ਹੀ ਦੁੱਧ ਤੁਹਾਡਾ ਪਸ਼ੂ ਚੜ੍ਹ ਜੂਗਾ। ਜੇ ਤੁਹਾਡਾ ਪਸ਼ੂ ਪੰਦਰਾਂ ਲੀਟਰ ਦੁੱਧ ਦੇਣ ਵਾਲਾ ਤਾਂ ਪੰਦਰਾਂ ਲੀਟਰ ਦੁੱਧ 'ਤੇ ਪੀਕ ਲੈਵਲ 'ਤੇ ਪਹੁੰਚ ਜੂਗਾ। ਜਾਂ ਜੇ ਤੁਹਾਡੀ ਗਾਂ ਹੋਊਗੀ ਕੋਈ, ਉਹ ਪੱਚੀ ਤੋਂ ਤੀਹ ਲੀਟਰ ਦੁੱਧ ਦਿੰਦੀ ਹੋਊਗੀ ਪਿਛਲੇ ਸੂਏ 'ਤੇ, ਇਸ ਸੂਏ ਘੱਟ ਜਾਂ ਘੱਟ ਦਿੰਦੀ ਹੋਊਗੀ, ਤਾਂ ਇਹ ਲੀਟਰ ਨਾਲ ਤੁਹਾਡੇ ਜਿਹੜਾ ਸਾਰੇ ਕੈਲਸ਼ੀਅਮ ਕੁਲਸ਼ੀਅਮ ਦੀ ਕਮੀ ਹੋਊਗੀ ਜਿਹੜੇ ਤੁਹਾਡੇ ਪਸ਼ੂ 'ਚ ਸਾਰੀ ਪੂਰੀ ਕਰਕੇ ਅਤੇ ਪੱਚੀ ਤੋਂ ਤੀਹ ਲੀਟਰ ਦੁੱਧ ਵਿੱਚ ਹੀ ਖੜ੍ਹਾ ਦੂਗੀ ਤੁਹਾਡੇ ਆਪਣੀ ਗਾਂ ਨੂੰ ਜਾਂ ਪਸ਼ੂ ਨੂੰ। ਜੇ ਤੁਹਾਡਾ ਪਸ਼ੂ ਫਿਰ ਵੀ ਦੁੱਧ ਨਹੀਂ ਵਧਾ ਰਿਹਾ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਉਹਨੂੰ ਫੀਡਾਂ ਪਾ ਕੇ ਜਾਂ ਦਵਾਈਆਂ ਲਿਆ ਕੇ ਥੱਕ ਚੁੱਕੇ ਆ, ਤਾਂ ਫਿਰ ਤੁਹਾਨੂੰ ਇੱਕ ਪ੍ਰੋਡਕਟ ਦੱਸਦੇ ਹਾਂ ਸੌ ਪਰਸੈਂਟ ਗਾਰੰਟੀ ਨਾਲ, ਇਹਦੇ ਨਾਲ ਤੁਹਾਡਾ ਪਸ਼ੂ ਦੁੱਧ ਵਧਾਊਗਾ ਹੀ ਵਧਾਊਗਾ। ਕਈ ਵਾਰ ਕੀ ਹੁੰਦਾ, ਜਿਹੜਾ ਆਪਣੇ ਪਸ਼ੂ ਦੇ ਜਿਹੜੇ ਬਲੱਡ ਗਲੂਕੋਸ ਲੈਵਲ ਜਿਹੜਾ ਘੱਟ ਜਾਂਦਾ ਗਾ, ਉਸ ਨੂੰ ਮੇਨਟੇਨ ਨਹੀਂ ਰੱਖ ਸਕਦੇ ਆਪਾਂ, ਅਤੇ ਇਸ ਕਰਕੇ ਆਪਾਂ ਇੱਕ ਚੀਜ਼ ਤੁਹਾਨੂੰ ਵਾਸਤੇ ਹੋਰ ਪ੍ਰੋਡਕਟ ਲੈ ਕੇ ਆਏ ਹਾਂ, ਐਂਟੀਬਾਇਓਬੋਲਾਈਟ ਐਨਾਬੋਲਾਈਟ ਮਿਕਸ। ਇਹ ਚੀਜ਼ ਹੈ ਜਿਹੜੀ ਮਿੱਤਰੋ, ਇਹ ਪ੍ਰੋਡਕਟ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇੱਕ ਵਾਰੀ ਫਿਰ ਤੁਹਾਨੂੰ ਦੱਸਦਾ, ਐਨਾਬੋਲਾਈਟ ਮਿਕਸ ਨਾਮ ਦਾ ਪ੍ਰੋਡਕਟ ਹੈ। ਇਹ ਤੁਹਾਡੇ ਜਿਹੜਾ ਪਸ਼ੂ ਦੇ ਬਲੱਡ ਗਲੂਕੋਸ ਲੈਵਲ ਹੁੰਦਾ ਉਹਨੂੰ ਮੇਨਟੇਨ ਕਰਕੇ ਰੱਖਦਾ, ਅਤੇ ਬਈ ਇਹ ਤੁਸੀਂ ਪੰਦਰਾਂ ਦਿਨਾਂ ਬਾਅਦ ਦੇਣਾ ਗਾ। ਇਹ ਚੀਜ਼ ਜਿਹੜੀ ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਗਾ, ਉਦੋਂ ਪੰਦਰਾਂ ਦਿਨਾਂ ਬਾਅਦ ਆਪਾਂ ਦੇਣਾ ਐਨਾਬੋਲਾਈਟ ਮਿਕਸ ਨਾਮ ਦਾ ਪ੍ਰੋਡਕਟ ਆ। ਅਤੇ ਮਿੱਤਰੋ, ਇਹ ਦੋ ਸੌ ਐਮ ਐਲ ਡੇਲੀ ਦੇਣਾ ਗਾ, ਸੌ ਗ੍ਰਾਮ ਦੇਣਾ ਸੁਬਾਹ, ਸੌ ਗ੍ਰਾਮ ਦੇਣਾ ਸ਼ਾਮ ਨੂੰ, ਅਤੇ ਇਹ ਪ੍ਰੋਡਕਟ ਨਾਲ ਤੁਹਾਡਾ ਜਿਹੜਾ ਪਸ਼ੂ ਆ ਉਹ ਇੱਕ ਸੌ ਇੱਕ ਪਰਸੈਂਟ ਦੁੱਧ ਵਧਾਊਗਾ ਹੀ ਵਧਾਊਗਾ। ਅਤੇ ਮਿੱਤਰੋ, ਬਾਕੀ ਗੱਲ ਆਉਂਦੀ ਹੈਗੀ, ਜੇ ਤੁਹਾਡਾ ਪਸ਼ੂ ਫੈਟ ਵੀ ਨਹੀਂ ਵਧਾ ਰਿਹਾ ਤਾਂ ਉਹਦੇ ਵਾਸਤੇ ਤੁਸੀਂ ਕਲੀ ਦਾ ਇਸਤੇਮਾਲ ਕਰ ਸਕਦੇ ਹੋ ਜਾਂ ਸਰ੍ਹੋਂ ਦਾ ਤੇਲ ਦਾ ਇਸਤੇਮਾਲ ਕਰ ਸਕਦੇ ਆ।
ਕਲੀ ਤੁਹਾਨੂੰ ਦੱਸ ਦਿੰਦੇ ਆਪਾਂ, ਜਿਹੜੀ ਕੰਧਾਂ ਨੂੰ ਕਰਦੇ ਸਫੇਦ ਕਲੀ ਹੁੰਦੀ ਆ, ਉਹ ਆਪਾਂ ਦੇਣੀ ਹੈਗੀ ਆਪਣੇ ਪਸ਼ੂਆਂ ਨੂੰ। ਆਪਾਂ ਦੇਣੀ ਹੈ ਚਮਚ ਦਾ ਤੀਜਾ ਹਿੱਸਾ ਜਿਹੜਾ ਹੁੰਦਾ ਗਾ, ਪਾਣੀ 'ਚ ਮਿਲਾ ਕੇ ਤੀਜੇ ਦਿਨ ਬਾਅਦ ਦਿਆ ਦੇ ਦੇਣੀ ਆ। ਇਹਦੇ ਨਾਲ ਤੁਹਾਡੇ ਪਸ਼ੂ ਦਾ ਜਿਹੜਾ ਐਸ ਐਨ ਐਫ ਲੈਵਲ ਹੁੰਦਾ, ਉਹ ਵੀ ਮੇਨਟੇਨ ਰਹੂਗਾ ਅਤੇ ਬਹੁਤ ਹੀ ਤੇਜ਼ੀ ਨਾਲ ਤੁਹਾਡਾ ਜਿਹੜਾ ਪਸ਼ੂ ਫੈਟ ਵਧਾਊਗਾ। ਅਤੇ ਜਾਂ ਨਹੀਂ ਤੁਹਾਡੇ ਕਲੀ ਨਹੀਂ ਲਿਆ ਸਕਦੇ ਤਾਂ ਤੁਸੀਂ ਦੇ ਸਕਦੇ ਆ, ਜੇ ਤੁਹਾਡੇ ਘਰੇ ਹੈਗਾ ਸਰ੍ਹੋਂ ਦਾ ਤੇਲ ਸੌ ਐਮ ਐਲ ਦੇ ਦੋਗੇ ਦਿਨ ਦਾ, ਅਤੇ ਤੁਸੀਂ ਵੀਹ ਕੁ ਦਿਨ ਦੇਣਾ ਗਾ, ਇਹਦੇ ਨਾਲ ਤੁਹਾਡਾ ਪਸ਼ੂ ਫੈਟ ਵਧਾਉਣ ਲੱਗ ਜੂਗਾ। ਅਤੇ ਵੀ ਹੋਰ ਜਾਣਕਾਰੀ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਹਜੇ ਤੱਕ ਜਿਸ ਵੀਰ ਨੇ ਆਪਣੀ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਦਿਓ ਵੀਡੀਓ ਨੂੰ। ਅਤੇ ਬਈ ਬਾਕੀ ਗੱਲ ਰਹੀ ਫੀਡ ਦੀ, ਫੀਡ ਤੁਸੀਂ ਆਪਦੇ ਪਸ਼ੂ ਨੂੰ ਚੰਗੀ ਪਾਓ ਜਾਂ ਸੂਣ ਤੋਂ ਦੋ ਤਿੰਨ ਮਹੀਨੇ ਪਹਿਲੋਂ ਟਰਾਂਜੀਸ਼ਨ ਫੀਡ ਹੁੰਦੀ ਹੈ ਜਿਹੜੀ ਆਪਣੀ ਕਾਰਗਿਲ ਦੀ ਪਾ ਦਿਓ, ਸ਼ੁਰੂ ਕਰ ਦਿਆ ਕਰੋ ਬਈ। ਉਹਦੇ ਨਾਲ ਤੁਹਾਡਾ ਜਿਹੜਾ ਪਸ਼ੂ ਆ ਉਹ ਵੀ ਸੈੱਟ ਰਹਿੰਦਾ, ਜਿਹੜੀ ਕਮੀ ਹੁੰਦੀ ਹੈ ਜਿਹੜੀ ਤੁਹਾਡੇ ਪਸ਼ੂ ਦੇ ਸਰੀਰ 'ਚ ਉਹ ਵੀ ਪੂਰੀ ਹੋ ਜਾਂਦੀ ਆ। ਅਤੇ ਜਿਹੜਾ ਤੁਹਾਡਾ ਬੱਚਾ ਹੁੰਦਾ ਇਹਦੇ ਨਾਲ ਉਹ ਵੀ ਬਾਹਲਾ ਜ਼ਿਆਦਾ ਸੇਫ ਰਹਿੰਦਾ ਗਾ, ਕਿਉਂਕਿ ਜਿਹੜੀ ਸਾਰੀ ਤੁਹਾਡੇ ਬੱਚੇ ਦੇ ਅੰਦਰ ਜਿਹੜੀ ਕਮੀ ਹੁੰਦੀ ਉਹ ਵੀ ਟਰਾਂਜੀਸ਼ਨ ਫੀਡ ਨਾਲ ਪੂਰੀ ਹੋ ਜਾਂਦੀ ਹੈ। ਅਤੇ ਬਈ ਫੀਡ ਦਾ ਵੀ ਬਹੁਤ ਹੀ ਜ਼ਿਆਦਾ ਅਹਿਮ ਹਿੱਸਾ ਹੁੰਦਾ ਗਾ ਜਿਹੜਾ ਤੁਹਾਡੇ ਪਸ਼ੂ ਦਾ ਦੁੱਧ ਵਧਾਉਣ ਵਾਸਤੇ ਅਤੇ ਤੁਹਾਡੀ ਜਿਹੜੀ ਪਸ਼ੂ ਦੀ ਸਿਹਤ ਨੂੰ ਠੀਕ ਕਰਨ ਵਾਸਤੇ। ਅਤੇ ਨਹੀਂ ਤੁਸੀਂ ਆਪ ਦੀ ਫੀਡ ਵੀ ਬਣਾ ਸਕਦੇ ਆ, ਉਹ ਵੀ ਆਪਾਂ ਫੋਰਮੂਲਾ ਦੱਸਿਆ ਹੈਗਾ ਵੀ ਆਪਾਂ ਆਪਣੇ ਚੈਨਲ 'ਤੇ ਵੀਡੀਓ ਪਈ ਆ। ਜੇ ਤੁਸੀਂ ਆਪਦੇ ਪਸ਼ੂ ਨੂੰ ਚੰਗੀ ਫੀਡ ਤਿਆਰ ਕਰਨੀ ਹੈ, ਜੇ ਤੁਹਾਡਾ ਪਸ਼ੂ ਪੰਦਰਾਂ ਤੋਂ ਵੀਹ ਲੀਟਰ ਦੁੱਧ ਦੇਣ ਵਾਲਾ ਮੱਝ ਜਾਂ ਜਿਹੜੀ ਤੁਹਾਡੀ ਗਾਂ ਪੱਚੀ ਤੋਂ ਤੀਹ ਲੀਟਰ ਦੁੱਧ ਦੇਣ ਵਾਲੀ ਆ, ਉਹਦੇ ਵਾਸਤੇ ਵੀ ਆਪਾਂ ਵੀਡੀਓ ਪਾਈ ਵੀ ਆਪਣੇ ਚੈਨਲ 'ਤੇ, ਆਪਣੇ ਚੈਨਲ 'ਤੇ ਵੀਡੀਓ ਦੇਖ ਸਕਦੇ ਹੋ। ਅਤੇ ਬਈ ਹੋਰ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਅਤੇ ਵੀ ਕਮੈਂਟਾਂ 'ਚ ਦੱਸੋ ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਵੀ ਤੁਹਾਡਾ ਬਹੁਤ ਬਹੁਤ ਆਪਣੀ ਵੀਡੀਓ ਨੂੰ ਦੇਖਣ ਵਾਸਤੇ, ਫੁੱਲ ਵਾਚ ਕਰਨ ਵਾਸਤੇ ਵੀ। ਅਤੇ ਬਈ ਰੋਜ਼ ਸ਼ਾਮ ਨੂੰ ਆਪਣਾ ਸੱਤ ਵਜੇ ਵਲੋਗ ਆਉਂਦਾ, ਰੋਜ਼ ਦੇਖਣਾ ਵੀ ਤੁਸੀਂ ਕਿਰਪਾ ਕਰਕੇ। ਧੰਨਵਾਦ ਬਈ।